ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਸਾਰੇ ਵਧੀਆ ਠੀਕ ਠਾਕ ਹੋਣਗੇ। ਤੇ ਪਹਿਲੀ ਵੀਡੀਓ the and ਕਰਤਾ ਆਪਾਂ, ਨੈਕਸਟ ਵੀਡੀਓ ਇੱਥੋਂ ਹੀ ਸਟਾਰਟ ਕਰ ਲਈ। ਕੋਈ ਘਰੇ ਨਹੀਂ ਗਏ, ਕੋਈ ਚੇਂਜ ਨਹੀਂ ਕੀਤਾ, ਬਾਰੋ ਬਾਰੀ ਅਸੀਂ ਨੈਕਸਟ ਡੈਸਟੀਨੇਸ਼ਨ ਵੱਲ ਨੂੰ ਤੁਰ ਪਏ ਆ।
ਬਾਹਰੋਂ ਬਾਰੀ ਕੱਲ ਦੇ ਨਿਕਲੇ ਹੋਏ
ਤੇ ਮੁੜ ਕੇ ਹੁਣ ਚੇਂਜ ਚੂੰਜ ਨਹੀਂ ਕੀਤਾ ਕਿਉਂਕਿ ਅਸੀਂ ਆਲਰੇਡੀ ਲੇਟ ਆ, ਦੋ ਵੱਜ ਗਏ ਆ। ਤੇ ਆਪਾਂ ਜਾ ਰਹੇ ਆ ਹੁਣ ਜਗਰਾਉਂ, ਜਗਰਾਉਂ ਸਿਨੇ ਮੋਹਨ ਦੇ ਵਿੱਚ। ਉੱਥੇ ਆ ਹੁਣ Exhibition ਦੇ ਵਿੱਚ। ਤੇ ਇੱਕ ਤਾਂ ਦੀਦੀ ਹੁਣੀ ਹੈਗੇ ਆਪਣੇ ਮੁੱਲਾਪੁਰ ਦੇ ਆ, ਤੇ ਉਹਨਾਂ ਦੀ ਹੈਗੀ ਆ ਨਸੀਬੋ ਬੁਟੀਕ।
ਮੰਮਾ ਮੁੰਡਾ ਹੱਥ
ਹਾਂ ਚੁੱਪ ਕਰ। ਤੇ ਉਹਨਾਂ ਦੀ ਹੈਗੀ ਆ ਨਸੀਬੋ ਬੁਟੀਕ, ਤੇ ਬਾਕੀ ਹੈਗੇ ਨੇ ਦੂਜੇ ਦੀਦੀ ਹੁਣੀ ਲਾਹੌਰਨ ਚੁਰਾਨਵੇਂ ਸੰਧੂ ਹੁਣੀ ਬਾਈ ਤੇ ਸੰਧੂ ਹੁਣੀ ਵਲੌਗ ਜਿਹੜੇ ਹਨਾ ਬਣਾਉਂਦੇ ਨੇ ਉਹ ਨੂਰ, ਹਾਂ ਸੰਧੂ ਹੁਣੀ।
ਤੇ ਮੋਗੇ ਮੋਗੇ ਏਰੀਏ ਦੇ ਆ।
ਤੇ ਉਹਨਾਂ ਦੀਆਂ ਸਿਸਟਰ ਨੇ, ਉਹ ਵੀ ਬੁਟੀਕ ਦਾ ਕੰਮ ਕਰਦੇ ਨੇ ਤੇ ਉਹਨਾਂ ਦਾ ਹਾਂ ਹਾਂ ਤੇ ਉਹਨਾਂ ਨੇ ਵੀ ਬੁਟੀਕ ਦਾ ਕੰਮ ਕੀਤਾ ਹੋਇਆ ਵਾ।
ਹਾਂ, ਇਹਨਾਂ ਨੇ ਸਾਂਝੀ ਲਾਈ ਆ ਨਾ Exhibition. ਲੈਣ ਨਾਲ ਕੋਕ ਲੈ ਦਿੰਦੇ ਆ।
ਇਹਨੂੰ ਭੁੱਖ ਲੱਗੀ ਹੈ। ਤੇ ਉਹਨਾਂ ਨੇ ਵੀ ਸੰਧੂ ਹੋਣਾ ਦੀ ਸਿਸਟਰ ਆ, ਉਹਨਾਂ ਨੇ ਵੀ ਬੁਟੀਕ ਦਾ ਕੰਮ ਸਟਾਰਟ ਕੀਤਾ ਹੋਇਆ ਵਾ। ਤੇ ਉਹਨਾਂ ਦੇ ਨਾਲ ਮਿਲ ਕੇ ਹੀ ਤੇ ਆਪਣੇ ਮੁੱਲਾਪੁਰ ਵਾਲਿਆਂ ਨੇ, ਨਸੀਬੋ ਬੁਟੀਕ ਵਾਲਿਆਂ ਨੇ Exhibition ਲਾਈ ਹੋਈ ਆ। ਤੇ ਆਪਾਂ ਹੁਣ ਚੱਲੇ ਆ ਉੱਥੇ, ਦੋ ਵੱਜ ਗਏ ਆ। ਤੇ ਹੁਣ ਆਪਾਂ ਘਰੇ ਨਹੀਂ ਗਏ, ਕੋਈ ਚੇਂਜ ਨਹੀਂ ਕੀਤਾ ਗਾ, ਸੇਮ ਸੂਟ ਦੇ ਵਿੱਚ ਹੀ ਦੋ ਵਲੌਗ ਆਉਣਗੇ ਹੁਣ, ਸੇਮ ਡਰੈਸ ਅਪ। ਤੁਸੀਂ ਕਰ ਲਿਆ ਚੇਂਜ ਹਨਾ, ਟੀ-ਸ਼ਰਟ ਚੇਂਜ ਕਰ ਲਈ,
ਮੰਮੀ ਟੀਚਰ ਤੇ ਦੇ
ਤੇ ਅਸੀਂ ਨਹੀਂ ਚੇਂਜ ਕੀਤਾ ਹੈਗਾ। ਸੂਟ ਤਾਂ ਮੈਂ ਲੈ ਕੇ ਆਈ ਸੀ, ਮੈਨੂੰ ਆਏ ਸੀ ਘਰੇ ਜਾਣਾ, ਮੈਂ ਘਰੋਂ ਹੋ ਕੇ ਚੇਂਜ ਕਰਾਂਗੀ, ਤੇ ਪਰ ਅਸੀਂ ਹੁਣ ਫਿਰ ਇੱਧਰ ਹੀ ਇੱਧਰ ਬਾਹਰੇ ਬਾਹਰ ਨਿਕਲੇ ਆਏ। ਤੇ
ਟਾਈਮ ਹੈ ਨਹੀਂ ਸੀ ਇੱਥੇ ਹੋ ਕੇ ਫਿਰ ਲੁਧਿਆਣੇ ਜਾਣਾ, ਉਦੋਂ ਬਾਅਦ ਚੱਲ ਟਾਈਮ ਖਿੱਚਵਾ ਵਾ।
ਹਾਂ ਥੋੜਾ
ਕਈ ਵਾਰੀ ਐਂ ਨਾ ਦੋ ਤਿੰਨ ਪ੍ਰੋਗਰਾਮ ਇਕੱਠੇ ਆਏ ਤੇ ਕਈ ਵਾਰੀ ਘਰੇ ਹੀ ਹੁੰਦੇ ਆ, ਕੰਮ ਤੇ ਨਿਕਲ ਜਵਾਬ ਦਾ।
ਹਾਂ
ਅੱਜ ਹੁਣ ਕੱਲ ਦੇ ਗਏ ਹੋਏ ਆ ਆਪਾਂ ਸੀਰਤ ਦੇ ਨਾਨਕੀ, ਉੱਥੋਂ ਆ ਕੇ ਇੱਧਰ ਨੂੰ ਆ ਗਏ।
ਤੇ ਚਲੋ ਤੇ ਚਲੋ ਜੀ, ਮਨ ਮਿਲਦੇ ਹਾਂ ਆਪਾਂ Exhibition 'ਚ ਜਾ ਕੇ, ਬਣੇ ਰਹੋ ਤੁਸੀਂ ਵਲੌਗ ਨਾਲ। ਹੂੰ
ਮੇਰਾ ਨਹੀਂ ਪਾਇਆ ਹੋਇਆ।
ਹਾਂ ਤੇ ਆਪਾਂ ਪਹੁੰਚਣ ਵਾਲੇ ਆ ਸਿਨੇ ਮੋਹਨ ਦੇ ਵਿੱਚ
ਮੰਮਾ, ਮੰਮੀ ਹੋਣਾ ਇੱਥੇ ਦੋਤੀ ਚ, ਮੰਮੀ ਹੋਣਾ ਦੋਤੀ ਚ।
ਜਗਰਾਉਂ। ਠੀਕ ਹੈ।
ਮੈਂ ਬੋਤਲ ਲੈਣੀ ਪਾਣੀ ਵਾਲੀ। ਤੇਰਾ ਸੱਤਿਆ ਕਿਵੇਂ ਰਾਤ ਦੀਆਂ
ਹਾਂ, ਇੱਕ ਚਿੜੀਆਂ ਨੇ ਕਿਹੜੀ ਕਿਹੜੀ ਲੱਗਦੀ
ਕਿਵੇਂ ਰਾਤ ਦੀਆਂ ਮੰਮਾ, ਕਿਵੇਂ ਰਾਤ ਦੀਆਂ
ਆ ਵੀ ਸੋਹਣੇ। ਤੁਸੀਂ ਤੁਸੀਂ ਨਾ ਜਾਣੇ ਬਾਜ਼ਾਰ ਪਾ ਕੇ ਤੁਸੀਂ ਜਾਣਾ।
ਇਹ ਵੀਡੀਓ ਦੇ ਵਿੱਚ ਬੰਦਾ ਆਇਆ ਹੁੰਦਾ।
ਪਾਣੀ ਪੀਣਾ।
ਹਾਂ ਸਹੀ ਗੱਲ।
ਇਹਦੇ ਦੋ ਤਿੰਨ ਚਿੜੀਆਂ ਵਾ, ਇਹ ਤੇ ਇੱਕ ਆ ਜਿਹੜੀ ਕਿੰਨੇ ਦਾ?
ਅੱਠ ਹਜ਼ਾਰ। ਇੱਕ ਆਹ ਦੇਖਿਓ, ਯੈਲੋ ਸ਼ੇਡ ਸੀਗਾ।
ਇਹਦਾ ਕੀ ਰੇਟ?
ਇੱਧਰ ਸੀਟ ਦੇਖ ਲਓ, ਝੂਟੇ ਮਾਰੀ ਜਾਂਦੀ ਆ।
ਅਨੀ ਨੂੰ ਤੋਂ
ਮਾਤਾ ਦੀ ਆਪਣੀ ਵੀਡੀਓ ਬਣਾ ਲਈਏ। ਸੰਧੂ ਹੁਣੀ ਬੈਠੇ ਪਏ ਨੇ, ਆ ਮਾਤਾ ਬੈਠੀ ਆ, ਉਹ ਵੀਰ ਹੁਣੀ ਬੈਠੇ। ਹਾਂ, ਬਸ ਦੇਖੀ ਚੱਲੋ ਦੀਪੇ, ਦੇਖੀ ਚੱਲੋ, ਵੀਡੀਓ ਬਣਾਉਂਦਾ ਸੀ। ਤੇਰਾ ਪਾਣੀ ਤੇਰੇ ਕੋਲ ਹੀ ਚੱਕੀ ਫਿਰਦਾ ਮੈਂ, ਤੈਨੂੰ ਗੈਪ ਨਹੀਂ ਪੈਣ ਦਿੰਦਾ ਗਾ। ਹਾਂਜੀ।
ਕੀ YouTube channel ਹੈ ਤੁਹਾਡਾ? Mansirat Family Vlog.
Mansirat ਫਿਰ।
Mansirat ਹੈ। ਤੇ ਹਾਂ, ਤੇ ਸ਼ਾਪਿੰਗ ਹੋ ਗਈ ਆਪਣੀ।
ਹਾਂ, ਚੱਲ।
ਠੀਕ ਆ, ਚਲੋ ਆਪਣੀ ਬੁਟੀਕ ਆ ਦੂਜੀ ਹੈਗੀ ਆ ਲਾਹੌਰ ਚੁਰਾਨਵੇਂ, ਤੇ ਸੀਰਤ ਨੇ ਸ਼ਾਪਿੰਗ ਕਾਹਦੀ ਕੀਤੀ ਆ? ਹੈਂਗਰਾਂ ਦੀ। ਉਹਦੀ ਭੂਆ ਤੋਂ ਹੈਂਗਰ ਲੈ ਕੇ ਆਈ ਆ।
ਆਓ, ਐਂਗਲ ਲੈ ਕੇ ਆਇਆ।
ਕੀ ਲੈ ਕੇ ਆਏ ਹੋ? ਹੈਂਗਰ ਲੈ ਕੇ ਆਏ ਆ।
ਠੀਕ ਹੈ।
ਹਾਂ, ਤੇ ਤੇ ਆਪਾਂ ਆ ਗਏ ਵਾਪਸ Exhibition ਤੋਂ ਤੇ ਜਾ ਆਏ ਆ। ਸੀਰਤ ਦੇ ਪਾਪਾ ਨੂੰ ਸ਼ਾਲ ਨਹੀਂ ਮਿਲੀ,
ਹੋਰ ਪੈਸੇ ਲੱਗੇ, ਸ਼ਾਲ ਮਿਲੀ ਨਹੀਂ।
ਸ਼ਾਲ ਨਹੀਂ ਮਿਲੀ ਇਹਨਾਂ ਨੂੰ। ਚਲੋ ਕੋਈ ਨਾ, ਆਪਾਂ ਉਹ ਬਣਵਾ ਲਾਂਗੇ ਦੀਦੀ ਉਹਨਾਂ ਤੋਂ ਕਹਿ ਕੇ। ਤੇ ਇਹਨਾਂ ਨੂੰ ਝੋਲਾ ਚਾਹੀਦਾ ਸੀ ਵੈਸ਼ਲੀ ਬਾਅਦ ਚ
ਹਾਂ,
ਝੋਲਾ ਚਾਹੀਦਾ ਸੀ ਇਹਨਾਂ ਨੂੰ, ਉਹ ਨਹੀਂ ਮਿਲਿਆ ਹੈਗਾ। ਉਹ ਤੇ ਉਡਾੜਾ ਲਿਖਿਆ ਹੋਇਆ ਸੀਗਾ, ਉਹ ਚਾਹੀਦਾ ਸੀਗਾ, ਉਹ ਫਲਾਵਰਾਂ ਵਾਲਾ ਰਹਿ ਗਿਆ ਸੀਗਾ, ਹਨਾ।
ਨਹੀਂ, ਇਧਰ ਭੈਣਾਂ ਨੂੰ ਕਹਿ ਕੇ ਬਣਵਾ ਲਾਂਗੇ ਆਪਾਂ।
ਹਾਂ, ਤੇ ਉਹ ਆਪਾਂ ਕਰ ਦਾਂਗੇ।
ਇਹ ਕਿਉਂਕਿ ਬਣਵਾਉਂਦੇ ਰਹਿੰਦੇ ਹੋਣਗੇ ਉਹਨਾਂ ਨੂੰ, ਇਹਨਾਂ ਨੂੰ ਤਾਂ ਹੋਊਗਾ।
ਹਾਂ
ਉਹ ਵੀ ਵੈਸੇ ਕਹਿੰਦੇ ਕੋਈ ਨਾ ਆਰਡਰ ਕਰ ਦਿਓ।
ਹਾਂ, ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸ ਮੁੱਲਾਪੁਰ ਨੂੰ। ਤੇ ਗਰਮੀ ਇੰਨੀ ਜ਼ਿਆਦਾ ਹੋ ਗਈ ਇੱਕਦਮ। ਪਹਿਲਾਂ ਤਾਂ ਆਏ ਸੀ ਥੋੜੀ ਥੋੜੀ ਕਣੀ ਲੱਗਦੀ ਸੀ ਜਦੋਂ ਆਪਾਂ ਆਏ ਸੀਗੇ, ਹੁਣ ਬਹੁਤ ਜ਼ਿਆਦਾ ਨਾ ਆਏ ਸਫੋਕੇਸ਼ਨ ਜੀ ਹੋਈ ਪਈ ਆ ਬਹੁਤ ਜ਼ਿਆਦਾ ਵਾਲੀ। ਤੇ ਚਲੋ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ।
ਹਾਂਜੀ, ਸ਼ਾਮ ਦਾ ਹੋ ਗਿਆ ਟਾਈਮ ਤੇ ਆਪਾਂ ਪਹੁੰਚ ਗਏ ਹਾਂ ਘਰੇ ਤੇ ਹੁਣ ਕਰਦੇ ਹਾਂ ਆਪਾਂ ਰੋਟੀ ਸਬਜ਼ੀ ਦੀ ਤਿਆਰੀ। ਤੇ Exhibition ਵਧੀਆ ਸੀਗੀ, ਵਧੀਆ ਲੱਗਿਆ ਜਾ ਕੇ। ਤੇ ਇੱਕ ਤਾਂ ਸੰਧੂ ਹੋਣੀ ਬਾਈ, ਉਹਨਾਂ ਦੀ ਸਿਸਟਰ ਦੀ ਸੀਗੀ ਬੁਟੀਕ ਲਾਹੌਰ ਚੁਰਾਨਵੇਂ ਪੇਜ ਉਹਨਾਂ ਦਾ ਇੰਸਟਾਗ੍ਰਾਮ ਤੇ, ਉਹਨਾਂ ਨੇ Exhibition ਲਾਈ ਸੀ। ਸੈਕਿੰਡ ਆਪਣੇ ਮੁੱਲਾਪੁਰ ਤੋਂ ਦੀਦੀ ਨੇ, ਹੈ ਨਾ, ਆਪਣੇ ਰਿਲੇਟਿਵ ਨੇ, ਉਹਨਾਂ ਦੇ ਨਾਲ Exhibition ਉਹਨਾਂ ਨੇ ਮਿਲ ਕੇ ਲਾਈ ਸੀਗੀ। ਤੇ ਵਧੀਆ ਆਪਾਂ ਸ਼ਾਪਿੰਗ ਵਗੈਰਾ ਕਰਿਆ। ਤੇ ਬਾਕੀ ਜ਼ਿਆਦਾ ਵਲੋਗ ਆਪਾਂ ਨਹੀਂ ਬਣਾਇਆ ਕਿਉਂਕਿ ਉੱਥੇ ਹੋਰ ਵੀ ਲੇਡੀਜ਼ ਸੀਗੀਆਂ ਤੇ ਆਪਾਂ ਕਿਸੇ ਦੀ ਪ੍ਰਾਈਵੇਸੀ ਭੰਗ ਨਹੀਂ ਕਰ ਸਕਦੇ, ਹੈ ਨਾ, ਬਿਨਾਂ ਮਤਲਬ ਤੋਂ ਆਪਾਂ ਵੀ ਕਿਸੇ ਦੀ ਵੀਡੀਓ ਸ਼ੂਟ ਨਹੀਂ ਕਰ ਸਕਦੇ। ਤੇ ਛੋਟਾ ਜਿਹਾ ਬਲੌਗ ਸੀਗਾ। ਤੇ ਚਲੋ ਜੀ, ਅੱਜ ਦੇ ਬਲੌਗ ਦੀ ਆਪਾਂ ਇੱਥੇ ਐਂਡਿੰਗ ਕਰਦੇ ਹਾਂ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਜੀ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਟੇਕ ਕੇਅਰ।
ਮਿਸਤਰੀ ਤਾਂ ਆ ਗਏ।